ਹੈਲੋ ਦੋਸਤੋ, ਮੈਂ ਹੂੰ ਮਿਸਟਰ Gurbax Lal ਪਚਰੰਗਾ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੀ ਵੀਡੀਓ ਲੈ ਕੇ ਆਇਆ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕੰਕਰੀਟ ਦੀ ਇੱਟ ਕਿਵੇਂ ਬਣਦੀ ਹੈ ਤੇ ਨਾਲ ਹੀ ਦਿਖਾਵਾਂਗੇ ਸਾਇੰਸਦਾਨਾਂ ਦੁਆਰਾ ਤਿਆਰ ਕੀਤੀ ਗਈ ਉਹ ਮਸ਼ੀਨ ਜਿਸ ਵਿੱਚ ਕੰਕਰੀਟ ਦੀਆਂ ਇੱਟਾਂ ਬਣਦੀਆਂ ਹਨ। ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। कहते हैं कि फूलों की तरह मुस्कुराते रहो, फूलों की तरह मुस्कुराते रहो, अगर बनानी है बिल्डिंग मजबूत तो कंक्रीट की ईंट लगाते रहो, लगाते रहो मेरे भाई, लगाते रहो। ਆ ਜਾਓ ਦੇਖਦੇ ਹਾਂ ਆਪਾਂ ਕਿਵੇਂ ਬਣਦੀਆਂ ਨੇ ਕੰਕਰੀਟ ਦੀਆਂ ਇੱਟਾਂ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਹੁੰਚਿਆ ਹਾਂ ਭੋਗਪੁਰ ਵਿਖੇ ਨਜ਼ਦੀਕ ਡੱਲੀ ਪਿੰਡ। ਡੱਲੀ ਪਿੰਡ ਦੇ ਲਾਗੇ ਹੈ ਫੈਕਟਰੀ ਇੱਟਾਂ ਬਣਾਉਣ ਦੀ, ਇੱਟਾਂ ਬਣਾਉਣ ਦੀ ਜਿਹੜੀਆਂ ਕਿ ਕੰਕਰੀਟ ਦੀਆਂ ਇੱਟਾਂ ਬਣਾਉਂਦੇ।
ਇਹ ਹੈ ਜੀ M K green bricks concrete ਦੀਆਂ ਇੱਟਾਂ ਦੀ ਫੈਕਟਰੀ।
ਇਹ ਬਹੁਤ ਹੀ ਵਧੀਆ ਇੱਟਾਂ ਬਣਾਉਂਦੇ ਨੇ। ਇਹ ਕੰਕਰੀਟ ਦੀਆਂ ਇੱਟਾਂ ਬਣਦੀਆਂ ਅਤੇ ਇਹਨਾਂ ਦੇ ਵਿੱਚ ਸਭ ਤੋਂ ਵੱਡੀ ਸਿਫਤ ਇਹ ਹੈ ਕਿ ਇਹ ਇੱਟ ਜਿੱਦਾਂ ਮਤਲਬ ਸਲਾਬਾ ਜਾਂ ਆਪਣੇ ਸੇਂਕ ਵਗੈਰਾ ਨਹੀਂ ਲੱਗਦੀ। ਇਹ ਬਹੁਤ ਹੀ ਵਧੀਆ ਬਿਲਡਿੰਗ ਬਣਦੀ ਹੈ ਇਹਦੇ ਨਾਲ। ਆਓ ਹੁਣ ਤੁਹਾਨੂੰ ਆਪਾਂ ਅੱਗੇ ਫੈਕਟਰੀ ਵੀ ਦਿਖਾਵਾਂਗੇ ਕਿ ਇੱਟਾਂ ਬਣਦੀਆਂ ਕਿਵੇਂ ਆ। ਆਓ ਚੱਲਦੇ ਹਾਂ ਅੱਗੇ ਆਪਾਂ। ਇੱਧਰ ਆ ਇੱਟਾਂ ਪਈਆਂ ਇਹਦਾ ਦੇਖੋ ਜੀ, ਬਹੁਤ ਵਧੀਆ ਇੱਟਾਂ, ਬਹੁਤ ਹੀ ਸੋਹਣੀਆਂ ਇੱਟਾਂ। ਬਹੁਤ ਹੀ ਪਿਆਰੀਆਂ ਤੇ ਬਹੁਤ ਹੀ ਸੋਹਣੀਆਂ ਇੱਟਾਂ ਲੱਗਦੀਆਂ ਜੀ। ਬਹੁਤ ਹੀ ਵਧੀਆ, ਬਹੁਤ ਹੀ ਪਿਆਰੀਆਂ ਇੱਟਾਂ, ਬਹੁਤ ਹੀ ਵਧੀਆ ਇੱਟਾਂ। ਇਹ ਇੱਧਰ ਬਲੌਕ ਬਣੇ ਹੋਏ ਆ, ਇਹ ਬਲੌਕ ਬਣੇ ਹੋਏ ਆ, ਬਲੌਕ ਵੀ ਬਹੁਤ ਹੀ ਵਧੀਆ ਹਨ। ਮਜ਼ਬੂਤੀ ਦਾ ਰਾਜ ਕੰਕਰੀਟ ਦੀ ਇੱਟ। ਆਓ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਅੰਦਰ ਫੈਕਟਰੀ ਦੇ ਵਿੱਚ, ਜਿੱਥੇ ਯਾਨੀ ਕਿ ਇੱਟਾਂ ਬਣਦੀਆਂ ਨੇ। ਦੇਖਦੇ ਹਾਂ ਵੀ ਕਿਸ ਤਰੀਕੇ ਨਾਲ ਇੱਟ ਬਣਦੀ ਹੈ ਇੱਥੇ।
ਇਹ ਹੈ ਜੀ ਉਹ ਮਸ਼ੀਨ ਜਿਹਦੇ ਵਿੱਚ ਕੰਕਰੀਟ ਦੀਆਂ ਇੱਟਾਂ ਬਣਦੀਆਂ ਨੇ।
ਇੱਥੋਂ ਫਿਰ ਗਾਂਹ ਬਣ ਕੇ ਤੇ ਇਹਦੇ ਵਿੱਚ ਦੀ ਆ ਚੈਨ ਰਾਹੀਂ ਬਾਹਰ ਆਉਂਦੀਆਂ ਤੇ ਇੱਥੇ ਆ ਕੇ ਫਿਰ ਯਾਨੀ ਕਿ ਹੁੰਦੀਆਂ ਇੱਟਾਂ ਇਕੱਠੀਆਂ। ਇੱਥੋਂ ਫਿਰ ਗਾਂਹ ਅੱਗੇ ਲੜਕੇ ਫਿਰ ਲੈ ਕੇ ਜਾਂਦੇ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ, ਮਸ਼ੀਨ ਸਟਾਰਟ ਹੋ ਚੁੱਕੀ ਹੈ। ਆਹ ਬਣਦੀਆਂ ਜੀ ਮਸ਼ੀਨ ਦੇ ਨਾਲ ਇੱਟਾਂ।
ਆ ਜਾ ਰਿਹਾ ਮਟੀਰੀਅਲ ਇਹਦੇ ਵਿੱਚ, ਇੱਥੇ ਪੈਂਦਾ ਪਾਣੀ, ਇੱਥੇ ਮਾਲ ਰਲਦਾ। ਇੱਥੋਂ ਇਸ ਤੋਂ ਗਾਂਹ ਫਿਰ ਚੈਨ ਦੇ ਉੱਪਰ ਮਟੀਰੀਅਲ ਜਾਂਦਾ ਉੱਪਰ। ਇਹ ਫਿਰ ਡਿੱਗਦਾ ਇੱਥੇ ਆ ਕੇ ਕੁੱਪੀ ਦੇ ਵਿੱਚ। ਹਾਏ ਬਾਬਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਟ ਦੀ ਮਜ਼ਬੂਤੀ ਕਿੱਦਾਂ ਚੈੱਕ ਕਰੀਦੀ ਆ। ਆਹ ਆਪਾਂ ਆਹ ਆਪਾਂ ਚੱਕੀ ਇੱਕ ਇੱਟ, ਇਹਨੂੰ ਹੁਣ ਆਪਾਂ ਚੈੱਕ ਕਰਦੇ ਹਾਂ ਵੀ ਇਹ ਕਿੱਦਾਂ ਇਹ ਵੀ ਇੱਟ ਕਿੰਨੀ ਮਜ਼ਬੂਤ ਹੈ। ਇਹ ਆਹ ਮਸ਼ੀਨ ਦੇ ਵਿੱਚ ਇੱਦਾਂ ਇੱਦਾਂ ਰੱਖ ਦਈਦੀ ਹੈ, ਠੀਕ ਹੈ ਜੀ। ਤੇ ਇਹਨੂੰ ਹੁਣ ਫਿਰ ਮੁੜ ਕੇ ਕੱਸ ਦਈਦਾ। ਹੁਣ ਇੱਟ ਉਹਦੇ ਵਿੱਚ ਪੂਰੀ ਤਰ੍ਹਾਂ ਕੱਸ ਕੇ ਫਿਰ ਇਹਨੂੰ ਇੱਧਰ ਨੂੰ ਘੁਮਾ ਦੇਣਾ ਹੈ, ਠੀਕ ਹੈ ਜੀ। ਹੁਣ ਆਹ ਸੁੱਚ ਨੱਪ ਦੇਣਾ ਤੇ ਹੁਣ ਇਹ ਹੁਣ ਆਹ ਦੇਖੋ, ਆਹ ਰੀਡਿੰਗ ਹੈਗੀ ਹੈ ਜ਼ੀਰੋ ਜ਼ੀਰੋ ਆ ਉੱਪਰ ਲਾਲ ਵਾਲੀ। ਤੇ ਹੁਣ ਜਦੋਂ ਇਹਦੇ 'ਤੇ ਭਾਰ ਪਈ ਜਾਣਾ ਤੇ ਉਹ ਇੱਟ ਟੁੱਟ ਜਾਣੀ ਆ। ਹੁਣ ਆਪਾਂ ਇਹਨੂੰ ਕਰਨ ਲੱਗੇ ਔਨ। ਹੁਣ ਆਹ ਕਰਤੀ ਚਾਲੂ ਤੇ ਹੁਣ ਇਹ ਪਤਾ ਲੱਗੂਗਾ ਵੀ ਕਿੰਨੀ ਇਹਦੀ ਪਾਵਰ ਹੈ, ਕਿੰਨੀ ਅੱਗੇ ਜਾ ਕੇ ਟੁੱਟਦੀ ਹੈ।
ਅੱਠ ਸੌ ਘੱਟ ਲੱਗ ਗਈ ਨਾ, ਅੱਠ ਸੌ ਆਈ ਜੀ। ਇੱਟ ਆ ਹੁਣ ਅੱਠ ਸੌ ਗਿਆਰਾਂ ਤੇ ਟੁੱਟੀ ਆ। ਜਿਹੜੀ ਆਮ ਜਿਹੜੀ ਇੱਟ ਆ, ਉਹ ਤਿੰਨ ਸੌ ਤੇ ਹੀ ਟੁੱਟ ਜਾਂਦੀ ਆ, ਤੇ ਇਸ ਕਰਕੇ ਇਹ ਇੱਟ ਜਾਣੀ ਕਿ ਬਹੁਤ ਮਜ਼ਬੂਤ ਹੈ।
ਇਹ ਆ ਜੀ M K green bricks concrete ਦੀਆਂ ਇੱਟਾਂ ਦੀ ਫੈਕਟਰੀ। ਬਾਕੀ ਜੇਕਰ ਕਿਸੇ ਨੂੰ ਕੰਕਰੀਟ ਦੀਆਂ ਇੱਟਾਂ ਦੀ ਜ਼ਰੂਰਤ ਹੋਵੇ ਤੇ ਇਸ ਬੋਰਡ ਦੇ ਉੱਤੇ ਫੈਕਟਰੀ ਦੇ ਓਨਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਇਸ ਨੰਬਰ ਨੂੰ ਕਨੈਕਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਮਿਸਟਰ ਮਦਨਪਾਲ ਤੇ ਉਹਨਾਂ ਦੀ ਵਾਈਫ ਕੁਲਜੀਤ ਕੌਰ ਵੱਲੋਂ ਆਪਣੀ ਦੇਖ ਰੇਖ ਦੇ ਅੰਡਰ ਇਹ ਇੱਟਾਂ ਬਣਵਾਈਆਂ ਜਾਂਦੀਆਂ ਹੈ। ਇਹ ਬਹੁਤ ਹੀ ਇਮਾਨਦਾਰੀ ਤੇ ਬਹੁਤ ਹੀ ਵਧੀਆ ਕੰਮ ਕਰਦੇ ਹਨ। ਬਾਕੀ ਰਾਜੀ ਰਹੋ, ਖੁਸ਼ ਰਹੋ, ਮੇਰੀਆਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਜੈ ਭਾਰਤ।
ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਬੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਬੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਹੁਣ ਸਦਾ ਸਫ਼ਰ ਵਿੱਚ ਰਹਿਣਾ, ਸਦਾ ਸਫ਼ਰ ਵਿੱਚ ਚੱਲਦੇ ਰਹਿਣਾ, ਇਹੀ ਕਿਸਮਤ ਰਾਹੀ।